ਗੱਡੀ ਧੋਤੀ ਜਾ ਰਹੀ ਜੀ ਆਟੋਮੈਟਿਕ। ਕਿੰਨੇ ਹੀ ਬੰਦੇ ਵਿਹਲੇ ਕਰਤੇ ਮਸ਼ੀਨਾਂ ਨੇ। ਧੜਾ ਧੜ ਧੋ ਰਹੀਆਂ ਨੇ ਮਸ਼ੀਨਾਂ। ਮਸ਼ੀਨਾਂ ਬੰਦਿਆਂ ਨੂੰ ਵਿਹਲੇ ਕਰੀ ਜਾਂਦੀਆਂ ਨੇ, ਲੇਬਰ ਵਿਹਲੀ ਹੋਈ ਜਾਂਦੀ ਹੈ। ਜਿਉਂ-ਜਿਉਂ ਟਾਈਮ ਬਦਲ ਰਿਹਾ ਹੈ, ਮਸ਼ੀਨਾਂ ਨੇ ਬੰਦਿਆਂ ਦਾ ਕੰਮ ਲੈ ਲਿਆ। ਇੱਕ ਮਸ਼ੀਨ 100-100 ਬੰਦੇ ਦਾ ਕੰਮ ਕਰੀ ਜਾਂਦੀ ਹੈ। ਕਈ ਜਗ੍ਹਾ ਤੇ ਤਾਂ ਇੱਕੋ ਹੀ ਮਸ਼ੀਨ 500-500 ਬੰਦੇ ਦਾ ਕੰਮ ਕਰੀ ਜਾਂਦੀ ਹੈ। ਗੱਡੀ ਧਵਾ ਰਹੇ ਸੀਗੇ, ਕੋਈ ਇੱਥੇ ਬੰਦਾ ਨਹੀਂ, ਕੰਮ ਹੋ ਰਿਹਾ। ਕੋਈ ਮੁਲਾਜ਼ਮ ਨਹੀਂ ਹੈਗਾ ਇੱਥੇ। ਓਕੇ ਹੋ ਗਿਆ ਜੀ, ਬਾਹਰ ਕੱਢ ਲਾਂਗੇ ਹੁਣ ਇੱਥੇ। ਹੁਣ ਹਵਾ ਵੱਜਣੀ ਹੈ ਇਹਦੇ ਉੱਪਰ ਬਹੁਤ ਤੇਜ਼। ਹਵਾ ਨੇ ਗੱਡੀ ਸੁਕਾ ਦੇਣੀ ਆ ਪੂਰੀ। 1 ਮਿੰਟ 35 ਸਕਿੰਟ ਦੇ ਵਿੱਚ ਗੱਡੀ ਓਕੇ। ਓਕੇ ਜੀ, ਨਿਕਲੇ ਬਾਹਰ।